सर, केंद्रीय मंत्री अमित शाह ने कहा है कि केजरीवाल को अपना उत्तराधिकारी चुन लेना चाहिए, क्या कहना चाहेंगे?
ਨਹੀਂ ਨਹੀਂ ਹੁਣ ਉੱਤਰਾਧਿਕਾਰੀ ਦੀ ਲੋੜ ਹੀ ਕੋਈ ਨਹੀਂ ਬਚਣੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਸਰਕਾਰਾਂ ਹੀ ਨਹੀਂ ਰਹਿਣੀਆਂ ਤਾਂ ਉੱਤਰਾਧਿਕਾਰੀ ਕਿੱਥੇ ਦੀ ਲੋੜ ਪੈਣੀ ਹੈ?
ਤੇ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਪੰਜਾਬ ਚੁਣਾਵ ਦੌਰਾਨ ਕੋਈ ਅਸਰ ਪਏਗਾ?
ਹਾਂ, ਪਏਗਾ, ਸਾਨੂੰ ਫਾਇਦਾ ਹੋ ਰਿਹਾ ਬਹੁਤ, ਕਿਉਂਕਿ ਇੱਕ ਕਰਪਟ ਆਦਮੀ ਸਾਡੇ ਖਿਲਾਫ ਆ ਕੇ ਪ੍ਰਚਾਰ ਕਰ ਰਿਹਾ।
सर, केंद्रीय मंत्री अमित शाह ने कहा है कि केजरीवाल को अपना उत्तराधिकारी चुन लेना चाहिए, क्या कहना चाहेंगे?
ਨਹੀਂ ਨਹੀਂ ਹੁਣ ਉੱਤਰਾਧਿਕਾਰੀ ਦੀ ਲੋੜ ਹੀ ਕੋਈ ਨਹੀਂ ਬਚਣੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਸਰਕਾਰਾਂ ਹੀ ਨਹੀਂ ਰਹਿਣੀਆਂ ਤਾਂ ਉੱਤਰਾਧਿਕਾਰੀ ਕਿੱਥੇ ਦੀ ਲੋੜ ਪੈਣੀ ਹੈ?
ਤੇ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਪੰਜਾਬ ਚੁਣਾਵ ਦੌਰਾਨ ਕੋਈ ਅਸਰ ਪਏਗਾ?
ਹਾਂ, ਪਏਗਾ, ਸਾਨੂੰ ਫਾਇਦਾ ਹੋ ਰਿਹਾ ਬਹੁਤ, ਕਿਉਂਕਿ ਇੱਕ ਕਰਪਟ ਆਦਮੀ ਸਾਡੇ ਖਿਲਾਫ ਆ ਕੇ ਪ੍ਰਚਾਰ ਕਰ ਰਿਹਾ।
सर, केंद्रीय मंत्री अमित शाह ने कहा है कि केजरीवाल को अपना उत्तराधिकारी चुन लेना चाहिए, क्या कहना चाहेंगे?
ਨਹੀਂ ਨਹੀਂ ਹੁਣ ਉੱਤਰਾਧਿਕਾਰੀ ਦੀ ਲੋੜ ਹੀ ਕੋਈ ਨਹੀਂ ਬਚਣੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਸਰਕਾਰਾਂ ਹੀ ਨਹੀਂ ਰਹਿਣੀਆਂ ਤਾਂ ਉੱਤਰਾਧਿਕਾਰੀ ਕਿੱਥੇ ਦੀ ਲੋੜ ਪੈਣੀ ਹੈ?
ਤੇ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਪੰਜਾਬ ਚੁਣਾਵ ਦੌਰਾਨ ਕੋਈ ਅਸਰ ਪਏਗਾ?
ਹਾਂ, ਪਏਗਾ, ਸਾਨੂੰ ਫਾਇਦਾ ਹੋ ਰਿਹਾ ਬਹੁਤ, ਕਿਉਂਕਿ ਇੱਕ ਕਰਪਟ ਆਦਮੀ ਸਾਡੇ ਖਿਲਾਫ ਆ ਕੇ ਪ੍ਰਚਾਰ ਕਰ ਰਿਹਾ।
सर, केंद्रीय मंत्री अमित शाह ने कहा है कि केजरीवाल को अपना उत्तराधिकारी चुन लेना चाहिए, क्या कहना चाहेंगे?
ਨਹੀਂ ਨਹੀਂ ਹੁਣ ਉੱਤਰਾਧਿਕਾਰੀ ਦੀ ਲੋੜ ਹੀ ਕੋਈ ਨਹੀਂ ਬਚਣੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਸਰਕਾਰਾਂ ਹੀ ਨਹੀਂ ਰਹਿਣੀਆਂ ਤਾਂ ਉੱਤਰਾਧਿਕਾਰੀ ਕਿੱਥੇ ਦੀ ਲੋੜ ਪੈਣੀ ਹੈ?
ਤੇ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਪੰਜਾਬ ਚੁਣਾਵ ਦੌਰਾਨ ਕੋਈ ਅਸਰ ਪਏਗਾ?
ਹਾਂ, ਪਏਗਾ, ਸਾਨੂੰ ਫਾਇਦਾ ਹੋ ਰਿਹਾ ਬਹੁਤ, ਕਿਉਂਕਿ ਇੱਕ ਕਰਪਟ ਆਦਮੀ ਸਾਡੇ ਖਿਲਾਫ ਆ ਕੇ ਪ੍ਰਚਾਰ ਕਰ ਰਿਹਾ।
सर, केंद्रीय मंत्री अमित शाह ने कहा है कि केजरीवाल को अपना उत्तराधिकारी चुन लेना चाहिए, क्या कहना चाहेंगे?
ਨਹੀਂ ਨਹੀਂ ਹੁਣ ਉੱਤਰਾਧਿਕਾਰੀ ਦੀ ਲੋੜ ਹੀ ਕੋਈ ਨਹੀਂ ਬਚਣੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਸਰਕਾਰਾਂ ਹੀ ਨਹੀਂ ਰਹਿਣੀਆਂ ਤਾਂ ਉੱਤਰਾਧਿਕਾਰੀ ਕਿੱਥੇ ਦੀ ਲੋੜ ਪੈਣੀ ਹੈ?
ਤੇ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਪੰਜਾਬ ਚੁਣਾਵ ਦੌਰਾਨ ਕੋਈ ਅਸਰ ਪਏਗਾ?
ਹਾਂ, ਪਏਗਾ, ਸਾਨੂੰ ਫਾਇਦਾ ਹੋ ਰਿਹਾ ਬਹੁਤ, ਕਿਉਂਕਿ ਇੱਕ ਕਰਪਟ ਆਦਮੀ ਸਾਡੇ ਖਿਲਾਫ ਆ ਕੇ ਪ੍ਰਚਾਰ ਕਰ ਰਿਹਾ।
सर, केंद्रीय मंत्री अमित शाह ने कहा है कि केजरीवाल को अपना उत्तराधिकारी चुन लेना चाहिए, क्या कहना चाहेंगे?
ਨਹੀਂ ਨਹੀਂ ਹੁਣ ਉੱਤਰਾਧਿਕਾਰੀ ਦੀ ਲੋੜ ਹੀ ਕੋਈ ਨਹੀਂ ਬਚਣੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਸਰਕਾਰਾਂ ਹੀ ਨਹੀਂ ਰਹਿਣੀਆਂ ਤਾਂ ਉੱਤਰਾਧਿਕਾਰੀ ਕਿੱਥੇ ਦੀ ਲੋੜ ਪੈਣੀ ਹੈ?
ਤੇ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦੇ ਪੰਜਾਬ ਚੁਣਾਵ ਦੌਰਾਨ ਕੋਈ ਅਸਰ ਪਏਗਾ?
ਹਾਂ, ਪਏਗਾ, ਸਾਨੂੰ ਫਾਇਦਾ ਹੋ ਰਿਹਾ ਬਹੁਤ, ਕਿਉਂਕਿ ਇੱਕ ਕਰਪਟ ਆਦਮੀ ਸਾਡੇ ਖਿਲਾਫ ਆ ਕੇ ਪ੍ਰਚਾਰ ਕਰ ਰਿਹਾ।